ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ, ਤੁਹਾਡਾ ਆਪਣਾ ਚੈਨਲ। ਸੰਗਰੂਰ ਦੇ ਮਹਾਕਾਲੀ ਦੇਵੀ ਮੰਦਿਰ ਵਿੱਚ ਭਗਤਾਂ ਦੀ ਲੱਗਿਆ ਹੋਇਆ ਮੇਲਾ, ਲੰਬੀਆਂ ਲੰਬੀਆਂ ਲਾਈਨਾਂ ਵਿੱਚ ਲੱਗ ਕੇ ਲੋਕ ਮੱਥਾ ਟੇਕ ਰਹੇ ਹਨ। ਮੰਦਿਰ ਦੇ ਪੁਜਾਰੀ ਨੇ ਦੱਸਿਆ ਕਿ ਤਕਰੀਬਨ ਸੌ ਸਾਲ ਤੋਂ ਇਹ ਪੁਰਾਣਾ ਮੰਦਿਰ ਸਥਾਪਿਤ ਹੈ ਅਤੇ ਮੰਦਿਰ ਮੱਥਾ ਦੂਰੋਂ ਦੂਰੋਂ ਦੂਜੀਆਂ ਸਟੇਟਾਂ ਤੋਂ ਵੀ ਲੋਕ ਆ ਕੇ ਇੱਥੇ ਮੱਥਾ ਟੇਕਣ ਆਉਂਦੇ ਹਨ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਚੇਤ ਦੇ ਨਵਰਾਤਿਆਂ ਨੂੰ ਦੇਖਦੇ ਹੋਇਆਂ ਬਹੁਤ ਭਾਰੀ ਭੀੜ ਨਜ਼ਰ ਆ ਰਹੀ ਹੈ। ਤਸਵੀਰਾਂ ਤੁਹਾਨੂੰ ਮਾਤਾ ਮੰਦਿਰ ਦੇ ਬਾਹਰਲੇ ਦ੍ਰਿਸ਼ ਦਿਖਾਏ ਜਾ ਰਹੇ ਹਨ ਮੇਨ ਗੇਟ ਦੇ, ਅਤੇ ਇਸ ਮੌਕੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਸ਼ਰਧਾਲੂ ਆ ਜਾ ਰਹੇ ਹਨ ਅਤੇ ਇਸ ਮੌਕੇ ਤੇ ਭਗਤ ਜਨਾਂ ਵਿੱਚ ਵੀ ਲਾਈਨਾਂ ਲੰਬੀਆਂ ਲੰਬੀਆਂ ਮੱਥਾ ਟੇਕਦੇ ਨਜ਼ਰ ਆਉਂਦੇ ਨਜ਼ਰ ਆਏ। ਭਗਤਾਂ ਨੇ ਜਾਣੇ ਕਈ ਘੰਟਿਆਂ ਤੋਂ ਲਾਈਨਾਂ ਵਿੱਚ ਖੜੇ ਵੀ ਨਜ਼ਰ ਆਏ। ਕਈ ਭਗਤਾਂ ਮਾਤਾ ਦੇ ਸਾਰਾ ਵਰਤ ਰੱਖਦੇ ਹਨ, ਕਈ ਭਗਤ ਦੋ ਵਰਤ ਰੱਖਦੇ ਹਨ, ਜੋ ਮੰਦਿਰ ਦੀ ਕਮੇਟੀ ਵੱਲੋਂ ਪੁਖਤੇ ਇੰਤਜ਼ਾਮ ਵੀ ਪ੍ਰਬੰਧ ਲੰਗਰ ਪਾਣੀ ਦੇ ਵੀ ਕੀਤੇ ਗਏ ਹਨ। ਤਸਵੀਰਾਂ ਦੇਖ ਸਕਦੇ ਹੋ ਮਾਤਾ ਮੰਦਿਰ, ਕਾਲੀ ਮਾਤਾ ਮੰਦਿਰ ਸੰਗਰੂਰ ਦੇ ਹਨ, ਜਿੱਥੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਲੋਕਾਂ ਦਾ ਕਾਫੀ ਭਾਰੀ ਰਸ਼ ਹੈ, ਕਿਉਂਕਿ ਸੱਤਿਆਂ ਅੱਠਿਆਂ ਔਰ ਨੌਵੀਂ ਨੂੰ ਲੈ ਕੇ ਪੂਰਨ ਤੌਰ ਤੇ ਮਾਂ ਮਾਈ ਦੇ ਨੌ ਨਵਰਾਤਰੇ ਹੁੰਦੇ ਹਨ। ਇਸ ਮੌਕੇ ਤੇ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਹੁੰਦਾ ਹੈ, ਕਿਉਂਕਿ ਲੋਕਾਂ ਵੱਲੋਂ ਵਰਤ ਵੀ ਰੱਖੇ ਜਾਂਦੇ ਹਨ ਅਤੇ ਕੰਜਕਾਂ ਦੀ ਪੂਜਾ ਵੀ ਕੀਤੀ ਜਾਂਦੀ ਹੈ। ਤਸਵੀਰਾਂ ਜੇ ਤੁਹਾਨੂੰ ਮਾਤਾ ਮੰਦਿਰ, ਕਾਲੀ ਦੇਵੀ ਮੰਦਿਰ ਦੀਆਂ ਦਿਖਾ ਰਹੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਲੰਬੀਆਂ ਲੰਬੀਆਂ ਲਾਈਨਾਂ ਵਿੱਚ ਲੋਕ ਲੱਗੇ ਖੜੇ ਨਜ਼ਰ ਆ ਰਹੇ ਹਨ ਅਤੇ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਪਾਇਆ ਜਾ ਰਿਹਾ ਹੈ ਤੇ ਜੈ ਜੈ ਮਾਤਾ ਦੀ ਜੈ ਜੈਕਾਰਿਆਂ ਨਾਲ ਮੰਦਿਰ ਗੂੰਜ ਰਿਹਾ ਹੈ ਤੇ ਹਰ ਪਾਸੇ ਜੈ ਮਾਤਾ ਦੀ ਜੈ ਮਾਤਾ ਦੇ ਨਜ਼ਾਰੇ ਆ ਰਹੇ ਹਨ ਅਤੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਲੋਕਾਂ ਦਾ ਭਾਵੁਕ ਇਕੱਠ। ਰਿਪੋਰਟ ਜਤਿੰਦਰਪਾਲ ਲੁੱਟੇ, ਸੰਗਰੂਰ ਤੋਂ।
ਮਾਤਾ ਦੀ ਜੀ। ਪ੍ਰਸ਼ਾਦ ਵਾਲੇ ਲਿਫਾਫੇ ਖੋਲ ਕੇ ਆਓ ਭਗਤੋ। ਜੈ ਮਾਤਾ ਦੀ ਜੀ। ਮਾਤਾ ਰਾਣੀ ਜੀ ਦੇ ਖੁੱਲੇ ਦਰਸ਼ਨ ਭਗਤੋ। ਜੈ ਮਾਤਾ ਦੀ। ਬਹੁਤ ਰਸ਼ ਹੈ ਬਾਹਰ, ਬਹੁਤ ਰਸ਼ ਹੈ। ਕੱਲ ਆਜੋ, ਆਰਾਮ ਨਾਲ ਮੱਥਾ ਟੇਕੋ।
ਖੜੇ ਮੱਥਾ ਟੇਕੋ, ਖੜੇ ਮੱਥਾ ਟੇਕੋ, ਖੜੇ।
ਚੱਲਦੇ ਰਹੋ, ਚੱਲਦੇ ਰਹੋ, ਜੈ ਮਾਤਾ ਦੀ।
ਜੈ ਮਾਤਾ ਦੀ, ਚਲੀ ਚਲੋ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ,
ਚੱਲਦੇ ਰਹੋ, ਚੱਲਦੇ ਰਹੋ, ਜੈ ਮਾਤਾ ਦੀ ਜੀ।
ਚਲੋ ਬੇਟਾ, ਚਲੋ, ਚਲੀ ਜਾਓ, ਚਲੀ ਜਾਓ, ਜੈ ਮਾਤਾ। ਚਲੋ ਬੇਟੇ, ਚਲੋ, ਲਿਆ ਬੇਟੇ, ਲਿਆਓ, ਲਿਆਓ, ਲੈ ਲਓ, ਛੱਡ ਦਿਓ, ਛੱਡ ਦਿਓ, ਛੱਡ ਦਿਓ।
ਪ੍ਰਸ਼ਾਦ ਵਾਲੇ ਲਿਫਾਫੇ ਖੋਲ ਕੇ ਆਓ ਭਗਤੋ। ਜੈ ਮਾਤਾ ਦੀ ਜੀ। ਮਾਤਾ ਰਾਣੀ ਜੀ ਦੇ ਖੁੱਲੇ ਦਰਸ਼ਨ ਭਗਤੋ। ਜੈ ਮਾਤਾ ਦੀ ਜੀ। ਸਾਰੇ ਭਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਜੀ, ਅੱਜ ਖੜੇ ਖੜੇ ਦਰਸ਼ਨ ਕਰੋ ਮਾਤਾ ਰਾਣੀ ਜੀ ਦੇ। ਜੈ ਮਾਤਾ ਦੀ ਜੀ।
ਜੈ ਮਾਤਾ, ਚਲੀ ਚਲੋ, ਚਲੀ ਜਾਓ, ਜੈ ਮਾਤਾ।
ਚਲਦੇ ਜੋੜ ਕੇ ਬੇਨਤੀ ਹੈ ਜੀ, ਖੜੇ ਖੜੇ ਦਰਸ਼ਨ ਕਰੋ ਜੀ। ਜੈ ਮਾਤਾ ਦੀ। ਮਾਤਾ ਦੀ ਜੀ।
ਨੀਚੇ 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 ਜੈ ਕਰੋ। ਹਾਂ।
ਚੱਲਦੇ ਚਲੋ ਭਗਤੋ, ਚੱਲਦੇ ਚਲੋ। ਜੈ ਮਾਤਾ ਦੀ ਜੀ। ਜੈ ਮਾਤਾ ਦੀ ਜੀ। ਚੱਲਦੇ ਚਲੋ ਭਗਤੋ, ਚੱਲਦੇ ਚਲੋ। ਜੈ ਮਾਤਾ ਦੀ। ਮਾਤਾ ਰਾਣੀ ਜੀ ਦੇ ਖੁੱਲੇ ਦਰਸ਼ਨ ਭਗਤੋ। ਜੈ ਮਾਤਾ ਦੀ। ਆਜੋ ਮਾਤਾ ਜੀ, ਆਜੋ। ਜੈ ਹੋ ਜੋ, ਜੈ ਮਾਤਾ ਦੀ ਭਗਤੋ, ਜੈ ਮਾਤਾ ਦੀ ਭਗਤੋ, ਜੈ ਮਾਤਾ। ਚਲੋ ਭਗਤੋ।
ਭਗੰ ਮਿਤਰਮਦਿਤਿੰ ਦਕਸ਼ਿਮਸि ਬ੍ਰਹਮਾ ਅਰਜਮਣੰ ਵਰੁਣਗੁੰ।
ਹੋ ਠੀਕ ਹੋ? ਇਹਦਾ ਤਾਂ ਪਤਾ ਕੀ ਹੈ, ਅਗਲੇ ਸਾਲ ਦੀ ਨਾ ਨਾ ਹੋਵੇ। ਦੇਖਿਆ ਹੁਣ ਨਗਰ ਕੌਂਸਲ ਵਾਲੇ ਆਉਣਗੇ। ਬੇਟਾ, ਮੰਮੀ ਕੇ ਪਾਸ ਜਾਓ, ਮੰਮੀ ਕੇ ਪਾਸ।
ਹੈਲੋ।
क्या नाम है सर अपना?
मेरा नाम है पंडित रविकरण शास्त्री। काली माता मंदिर का मैं मुख्य पुजारी हूँ यहाँ पे। और
सर, क्या कहना चाहोगे जो माता के दरबार में हर साल भीड़ बढ़ती जाती है नवरात्रों के दिन?
देखिए, एक तो प्रबंधक कमेटी का बड़ा भारी योगदान है। देखिए, सुचारू रूप से काम कर रहे हैं, साफ सफाई की व्यवस्था और हर चीज़ की व्यवस्था करते हैं। स- प्रबंधक कमेटियां जो हैं रात दिन ड्यूटियां अपनी करती हैं, सेवा करते हैं, निस्वार्थ भाव से सेवा करते रहते हैं। और देखिए, ये जो मंदिर है, सबसे जो मेन मंदिर है काली मा, माता मंदिर कलकत्ता में है, दूसरा जो है पटियाला है, तीसरा संगरूर है। यहाँ जो मंदिर है, यहाँ की देखिए पटियाला में भी है मंदिर, लेकिन वहाँ पे उसका क्षेत्र कम है, यहाँ पे क्षेत्र बहुत बड़ा है। लोगों को देखो, ब- बाहर आप जाएंगे तो बच्चों के झूलने की भी व्यवस्था है, साफ सफाई की भी बहुत व्यवस्था है, एक एक कहीं भी पत्ता भी नहीं मिलेगा। बाकी देखिए, यहाँ के जो मंदिर है इसकी प्राचीनता आज भी बरकरार है। पौने दो सौ साल राजा रघुवीर सिंह ने इसको बनवाया था, जींद रियासत वाले ने, राजा ने बनवाया था इसको, लेकिन आज भी इसकी अ, जो है प्राचीनता बिल्कुल इधर उधर नहीं की गई है, ज्यों का त्यों बनी हुई है। लोगों का यहाँ आस्था का केंद्र बिंदु है ये मंदिर, और लोग यहाँ से भटिंडा है, लुधियाना है और पटियाला से भी यहाँ पे लोग आते हैं। देखो, आप देख रहे हैं आज कितनी लंबी लंबी लाइनें लगी हैं, साढ़े बारह बज जाएंगे आज, साढ़े बारह बजे तक बिल्कुल भी ये लाइन नहीं टूट टूटने वाली है।
ਮਾਤਾ ਦੀ ਕਿਰਪਾ ਹੈ, ਲੋਕਾਂ 'ਚ ਮਾਤਾ ਦਾ ਵਿਸ਼ਵਾਸ ਜ਼ਿਆਦਾ ਹੈ। ਮਾਤਾ ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਮਦਦ ਕਰਦੀ ਹੈ, ਉਹਨਾਂ ਦੀ ਭਾਵਨਾ ਹੈ।
ਸਰ, ਤੁਸੀਂ ਕਿੰਨੇ ਚਿਰ ਤੋਂ ਸੇਵਾ ਕਰ ਰਹੇ ਹੋ?
ਮੈਨੂੰ ਮਾਤਾ ਨੇ ਉੱਨੀ ਸੌ ਇਕਾਨਵੇਂ 'ਚ ਸੇਵਾ ਲਾਈ।
ਲਗਾਤਾਰ ਸੇਵਾ ਕਰ ਰਹੇ ਹੋ?
ਉਸ ਵੇਲੇ ਤੋਂ ਚੱਲ ਰਿਹਾ।
ਕਿੱਥੋਂ ਕਿੱਥੋਂ ਭਗਤ ਆਉਂਦੇ ਨੇ? ਕਿੱਥੋਂ ਕਿੱਥੋਂ ਭਗਤ ਆਉਂਦੇ ਨੇ?
ਹੁਣ ਤਾਂ ਪੰਜਾਬ, ਹਰਿਆਣਾ, ਬਾਹਰੋਂ ਅੰਦਰੋਂ। ਪਹਿਲਾਂ ਸੁਨਾਮ ਦਾ ਜਿਹੜਾ ਸੀ ਨਾ, ਉਹ ਸਾਰਾ ਸੁਨਾਮ ਲਹਿਰੇ ਪਟਿਆਲੇ ਜਾਂਦਾ ਸੀ, ਉਹਨੂੰ ਸਾਰਾ ਸੰਗਰੂਰ ਆਉਣ ਲੱਗ ਗਿਆ। ਹੁਣ ਸਾਰਾ ਬੰਦਾ ਅ, ਪਟਿਆਲੇ ਵਿੱਚ ਅਸ਼ਟਮੀ ਦਾ ਮੇਲਾ ਲੱਗਦਾ, ਉਰੇ ਸੱਤੇ ਦਾ ਮੇਲਾ ਭਰਦਾ। ਅੱਜ ਮੇਲਾ ਹੈ ਸੱਤੇ ਦਾ, ਪੂਰੇ ਸੱਤੇ ਦਾ ਮੇਲਾ ਭਰਦਾ ਹੈ।
ਕਿੰਨੇ ਵਜੇ ਤੱਕ ਚੱਲੂਗਾ ਮੇਲਾ ਜੀ ਹੁਣ ਇਹ?
ਇਹ ਹੁਣ ਬਾਰਾਂ ਵਜੇ ਤੱਕ ਚੱਲੂ।
ਬਾਰਾਂ ਵਜੇ ਚੱਲੂਗਾ ਜੀ।
ਜਦ ਤੱਕ ਲਾਈਨ ਲੱਗੂ, ਸਾਨੂੰ ਚਲਾਉਣਾ ਪਊਗਾ, ਉਹਨਾਂ ਨੂੰ ਦਰਸ਼ਨ ਕਰਾਉਣੇ ਆ।
ਮਹਾਮਾਈ ਦੀ ਕਿਰਪਾ ਨਾਲ ਜੀ ਸਾਲ 'ਚ ਦੋ ਵਾਰ ਨਰਾਤੇ ਆਉਂਦੇ ਨੇ ਜੀ, ਚੇਤ ਦੇ ਤੇ ਅੱਸੂ ਦੇ, ਮਾਰਚ 'ਚ ਤੇ ਸਤੰਬਰ ਅਕਤੂਬਰ 'ਚ। ਮਹਾਮਾਈ ਦੀ ਕਿਰਪਾ ਨਾਲ ਹੁਣ ਚੇਤ ਦੇ ਨਰਾਤੇ ਚੱਲ ਰਹੇ ਨੇ ਜੀ ਤੇ ਬੜੀ ਸ਼ਰਧਾ ਨਾਲ ਲੋਕ ਆਉਂਦੇ ਨੇ ਤੇ ਮਹਾਮਾਈ ਦੇ ਮੱਥਾ ਟੇਕਦੇ ਨੇ ਤੇ ਮਹਾਮਾਈ ਉਹਨਾਂ ਦੀ ਹਰੇਕ ਮਨੋਕਾਮਨਾ ਪੂਰੀ ਕਰਦੀ ਹੈ।
ਕਿੱਥੋਂ ਕਿੱਥੋਂ ਆਉਂਦੇ ਨੇ ਭਗਤ ਜ਼ਿਆਦਾਤਰ?
ਭਗਤ ਪੂਰੇ ਸੰਗਰੂਰ 'ਚ, ਪੰਜਾਬ 'ਚ, ਇੰਡੀਆ ਤੋਂ, ਪੂਰੇ ਸੰਗਰੂਰ ਸ਼ਹਿਰ ਸਾਰਾ ਹੀ ਆਉਂਦਾ ਜੀ, ਮੋਸਟਲੀ ਸਾਰਾ ਸ਼ਹਿਰ ਆਉਂਦਾ।
ਪ੍ਰਬੰਧਾਂ ਦੀ ਗੱਲ ਕੀਤੀ ਜਾਵੇ, ਪ੍ਰਬੰਧ ਕਿਹੋ ਜਿਹੇ ਨੇ ਇੱਥੇ?
ਪ੍ਰਬੰਧਕ ਕਮੇਟੀ ਬਹੁਤ ਵਧੀਆ ਜੀ ਤੇ ਸ੍ਰੀ ਚਾਂਦ ਮਘਾਨ ਜੀ ਨੇ ਤੇ ਉਹਨਾਂ ਨੇ ਸਾਨੂੰ ਸੇਵਾ ਦਲ ਸ੍ਰੀ ਸਾਧੂ ਰਾਮ ਕਾਲੜਾ ਜੀ ਨੂੰ ਸੌਂਪੀ ਹੋਈ ਹੈ ਕਮਾਂਡ, ਜਿਹੜੇ ਕਿ ਆਪਣੀ ਲਾਈਨਾਂ 'ਚ ਡਿਊਟੀ ਨਿਭਾਉਂਦੇ ਨੇ ਤੇ ਆਪਣਾ ਲੰਗਰ 'ਚ, ਜੋੜਾ ਘਰ 'ਚ ਪੂਰੀ ਸਜਾਵਟ ਤੇ ਦਿਨ ਰਾਤ ਇੱਕ ਸੇਵਾ ਪੂਰੀ ਜੁਟ ਰਹਿੰਦੇ ਨੇ।
ਇਸ ਵਾਰ ਵੀ ਜੋ ਸ਼ਰਧਾਲੂ ਆਏ ਹੋਏ ਨੇ, ਈਵਨ ਕਿ ਇੱਕ ਇੱਕ ਸ਼ਰਧਾਲੂ ਨੂੰ ਘੱਟੋ ਘੱਟ ਤਿੰਨ ਤੋਂ ਚਾਰ ਘੰਟੇ ਮੱਥਾ ਟੇਕਣ ਲੱਗ ਰਹੇ ਨੇ। ਬਹੁਤ ਅੱਛਾ ਸਿਸਟਮ ਚੱਲ ਰਿਹਾ ਹੈ ਸਾਡਾ ਮੈਨੇਜਮੈਂਟ ਵੱਲੋਂ, ਸੇਵਾ ਦਲ ਵੱਲੋਂ। ਹਰ ਸ਼ਰਧਾਲੂ ਮਾਤਾ ਦੇ ਦਰਸ਼ਨ ਕਰ ਰਿਹਾ, ਬਹੁਤ ਅੱਛੀ ਤਰ੍ਹਾਂ ਕਰ ਰਿਹਾ। ਮੇਲਾ ਕੱਲ੍ਹ ਨੂੰ ਸ਼ਨੀਵਾਰ ਹੈ, ਕੱਲ੍ਹ ਨੂੰ ਫੇਰ ਭਰੇਗਾ। ਮਾਤਾ ਦੇ ਨਵਰਾਤੇ ਚੱਲ ਰਹੇ ਨੇ, ਉਹਦੇ ਕਰਕੇ ਸ਼ਨੀਵਾਰ ਮਾਤਾ ਦਾ ਦਿਨ ਹੁੰਦਾ ਹੈ। ਅੱਜ ਸੱਤੋਂ ਦਾ ਮੇਲਾ ਹੈ, ਕੱਲ੍ਹ ਅਸ਼ਟਮੀ ਹੈ, ਇੱਕ ਸੈਚਰਡੇ ਹੋ ਗਿਆ, ਉਹਦੇ ਕਰਕੇ ਰਸ਼ ਬਹੁਤ ਜ਼ਿਆਦਾ ਹੋਊ।